ਦੇ ਲੀਡਰ ਰਹੇ ਨੇ ਤੇ ਐਮਐਲਏ ਵੀ ਜਿੱਤੇ ਨੇ ਤੇ ਉਸ ਟਾਈਮ ਉਹ ਭਗੌੜੇ ਵੀ ਰਹੇ ਨੇ। ਇੱਕ ਅਖਬਾਰ ਨੇ news ਵੀ ਚੱਕੀ ਸੀ ਕਿ ਅੱਜ ਹੁਣ ਉਹਦੇ ਤੇ ਕਾਰਵਾਈ ਕੀਤੀ ਜਾ ਰਹੀ ਹੈ, ਕਿਸ ਤਰ੍ਹਾਂ ਦੀ?
ਦੇਖੋ, ਅਕਾਲੀ ਦਲ ਦਾ ਇੱਕ ਲੀਡਰ ਹੈ ਜਿਹੜਾ ਬਹੁਤ ਬੜਬੋਲਾ ਔਰ ਟੀਵੀ ਤੇ ਬਹਿ ਕੇ ਦੂਜੀਆਂ ਪਾਰਟੀਆਂ ਨੂੰ ਬਹੁਤ ਮੰਦੀ ਸ਼ਬਦਾਵਲੀ ਦੇ ਵਿੱਚ ਨਿਖੇਧੀ ਕਰਦਾ ਹੈ, ਬੋਲਦਾ, ਉਹਨਾਂ ਨੂੰ ਭੰਡਦਾ ਹੈ, Virsa Singh Valtoha, ਜਿਹੜਾ ਵਿਧਾਨ ਸਭਾ ਦੇ ਵਿੱਚ ਔਨ ਰਿਕਾਰਡ ਇਹ ਕਹਿ ਰਿਹਾ ਕਿ ਮੈਂ ਅੱਤਵਾਦੀ ਸੀ, ਅੱਤਵਾਦੀ ਹਾਂ ਤੇ ਅੱਤਵਾਦੀ ਰਹਾਂਗਾ। ਪਰ badal ਸਾਹਿਬ ਨੇ ਕਦੇ ਵੀ ਉਹਦਾ ਟਰੈਕ ਰਿਕਾਰਡ ਚੈੱਕ ਕਰਨ ਦੀ ਕੋਸ਼ਿਸ਼ ਨਹੀਂ ਕੀਤੀ, ਜਾਂ ਫਿਰ ਜੇ ਪਤਾ ਸੀ ਤਾਂ ਅੱਖਾਂ ਬੰਦ ਕਰ ਲਈਆਂ। ਛੱਤੀ ਸਾਲਾਂ ਬਾਅਦ ਡਾਕਟਰ ਸੁਦਰਸ਼ਨ ਕੁਮਾਰ ਤ੍ਰੇਹਨ ਦੇ ਕਤਲ ਦੇ ਸਿਲਸਿਲੇ 'ਚ ਉਹਨਾਂ ਦੇ ਵਿਰੁੱਧ ਚਲਾਨ ਪੇਸ਼ ਹੋਇਆ ਛੱਤੀ ਸਾਲਾਂ ਬਾਅਦ। ਉਹ ਤੋਂ ਬਾਅਦ ਉਹ ਇਲੈਕਸ਼ਨਾਂ ਵੀ ਲੜਦੇ ਰਹੇ, ਉਹ ਆਪਣੇ ਪਾਸਪੋਰਟ ਵਗੈਰਾ ਵੀ ਰੀਨਿਊ ਕਰਾਉਂਦੇ ਰਹੇ, ਤੇ ਹੁਣ ਤਾਂ ਅਦਾਲਤ ਨੇ ਉਹਨਾਂ ਨੂੰ ਤਲਬ ਕਰ ਲਿਆ। ਮੈਂ ਪੁੱਛਣਾ ਚਾਹੁੰਦਾ ਸ਼੍ਰੋਮਣੀ ਅਕਾਲੀ ਦਲ ਜਿਹੜਾ ਬਚਿਆ ਖੁਚਿਆ ਉਹਦੇ ਪ੍ਰਧਾਨ sukhbir ਸਿੰਘ badal ਤੋਂ ਕਿ ਇਹਦੇ ਬਾਰੇ ਤੁਸੀਂ ਹੁਣ ਕੀ ਕਹਿਣਾ ਚਾਹੋਗੇ? ਜਾਂ ਤਾਂ ਤੁਸੀਂ ਉਹਨਾਂ ਨੂੰ ਪਾਰਟੀ ਚੋਂ ਕੱਢੋ ਜਾਂ ਉਹ ਆਪ ਅਸਤੀਫਾ ਦੇਣ। ਸ਼੍ਰੋਮਣੀ ਅਕਾਲੀ ਦਲ ਦਾ ਅਪਰਾਧੀਕਰਨ ਹੋ ਚੁੱਕਿਆ। ਇਹ ਇਕੱਲਾ ਨਹੀਂ Virsa Singh Valtoha, ਇਸ ਤੋਂ ਪਹਿਲਾਂ ਇੱਕ ਏਐਸਆਈ ਜਿਹੜਾ ਆਪਣੀ ਧੀ ਦੀ ਇੱਜ਼ਤ ਬਚਾਉਂਦਾ ਸ਼ਰੇਆਮ ਬਾਜ਼ਾਰ ਦੇ ਵਿੱਚ ਹਿੱਕ ਦੇ ਉੱਤੇ ਪੈਰ ਰੱਖ ਕੇ ਗੋਲੀਆਂ ਮਾਰ ਕੇ bikramjit majithia ਜਿੰਦਾਬਾਦ ਦੇ ਨਾਅਰੇ ਲਾ ਕੇ ਉਹਨੂੰ ਕਤਲ ਕੀਤਾ ਗਿਆ ਸੀ, ਉਹਦੀ ਹਜੇ ਤੱਕ ਅਕਾਲੀ ਦਲ ਨੇ ਨਿਖੇਧੀ ਨਹੀਂ ਕੀਤੀ। ਉਹ ਵੀ ਅਕਾਲੀ ਦਲ ਦਾ ਬੰਦਾ ਸੀ। ਨਿਸ਼ਾਨ ਸਿੰਘ ਜਿਹੜਾ ਫਰੀਦਕੋਟ ਦਾ ਸੀ, ਜਿਹੜਾ ਇੱਕ ਕੁੜੀ ਨੂੰ ਭਜਾ ਕੇ ਲੈ ਗਿਆ ਸੀ, ਉਹਦਾ ਟਰੈਕ ਰਿਕਾਰਡ ਵੀ ਜਿਹੜਾ ਉਹ ਅਪਰਾਧੀ ਸੀ, ਉਹ ਵੀ sukhbir badal ਦੇ ਨਾਲ ਉਹਦੀਆਂ ਫੋਟੋਆਂ ਸੀ। ਸੋ ਅਕਾਲੀ ਦਲ ਜਿਹੜਾ ਕਦੇ ਕੁਰਬਾਨੀਆਂ ਦੀ ਤੇ ਮੋਰਚੇ ਲਾਉਣ ਵਾਲਿਆਂ ਦੀ ਜਮਾਤ ਹੁੰਦਾ ਸੀ, ਅੱਜ ਉਹ ਕ੍ਰਿਮੀਨਲਾਂ ਦੀ ਜਮਾਤ ਬਣ ਗਿਆ। ਅੱਜ ਅਪਰਾਧੀ ਜਿਹੜੇ ਨੇ ਜਿੰਨੇ ਨੇ ਉਹ ਇਹਨਾਂ ਕੋਲੋਂ ਨਿਕਲ ਰਹੇ ਨੇ। ਜਿੰਨੇ ਡਰੱਗ ਸਮਗਲਰ ਨੇ, ਜਿੰਨੇ ਕੋਈ ਦਸ ਨੰਬਰੀਏ ਨੇ, ਉਹ ਸਾਰੇ ਇਹਨਾਂ ਕੋਲੇ ਨੇ। ਸੁੱਚਾ ਸਿੰਘ ਲੰਗਾਹ ਦਸ ਨੰਬਰੀਆ ਸੀ ਔਰ ਰਿਕਾਰਡ ਤੇ ਆਏ ਕਿ ਉਹਦੇ ਉਹਦੇ ਪੋਸਟਰ ਉਹਦੇ ਬੈਨਰ ਲੱਗੇ ਹੋਏ ਸੀਗੇ ਥਾਣਿਆਂ ਦੇ ਵਿੱਚ ਕਿ ਦਸ ਨੰਬਰੀ ਹੈ। ਉਹ ਵੀ ਇਹਨਾਂ ਦੀ ਪਾਰਟੀ ਦੇ ਵਿੱਚ ਲੀਡਰ ਹੈ ਤੇ ਉਹਨਾਂ ਨੇ ਧਰਮ ਦੀ ਸਭ ਤੋਂ ਵੱਡੀ ਸੰਸਥਾ ਸ਼੍ਰੋਮਣੀ ਕਮੇਟੀ ਦਾ ਉਹਨੂੰ ਮੈਂਬਰ ਬਣਵਾਇਆ, ਪ੍ਰਚਾਰਕ ਬਣਾਇਆ। ਸੋ Virsa Singh Valtoha ਦੂਜਿਆਂ ਦੇ ਵਿੱਚ ਨੁਕਸ ਕੱਢਣ ਵਾਲਾ ਅੱਜ ਆਪ ਜਵਾਬ ਦੇਵੇ ਕਿ ਹੁਣ ਕੀ ਕਰਨਗੇ ਉਹ। ਹੁਣ ਤਾਂ ਅਦਾਲਤ ਨੇ ਤਲਬ ਕਰ ਲਿਆ ਉਹਨਾਂ ਨੂੰ ਛੱਤੀ ਸਾਲਾਂ ਬਾਅਦ। ਇਹਦਾ ਮਤਲਬ ਸਭ ਕੁਝ ਪਤਾ ਹੋਣ ਦੇ ਬਾਵਜੂਦ ਵੀ ਅਕਾਲੀ ਦਲ ਜਿਹੜਾ ਉਹ ਇਹਨਾਂ ਨੂੰ ਸ਼ਹਿ ਦਿੰਦਾ। ਤੇ ਇੱਕ ਪਾਸੇ ਤਾਂ ਇਹ ਕਹਿੰਦੇ ਨੇ ਕਿ ਅਕਾਲ ਜਦੋਂ ਬਰਗਾੜੀ ਦੇ ਵਿੱਚ ਮੋਰਚਾ ਲੱਗਿਆ ਜਾਂ ਜਦੋਂ aam aadmi party ਦੋ ਹਜ਼ਾਰ ਸਤਾਰਾਂ 'ਚ ਲੜ ਰਹੀ ਸੀ ਤਾਂ ਪ੍ਰਕਾਸ਼ ਸਿੰਘ badal ਤੇ ਅਕਾਲੀ ਦਲ ਕਹਿ ਰਹੇ ਸੀ ਕਿ ਅਮਨ ਕਾਨੂੰਨ ਦੀ ਸਥਿਤੀ ਜਿਹੜੀ ਹੈ ਉਹ ਖਰਾਬ ਹੋ ਜਾਊਗੀ, ਆਪਸੀ ਭਾਈਚਾਰਾ ਖਰਾਬ ਹੋ ਜਾਊਗਾ। ਦੂਜੇ ਪਾਸੇ ਡਾਕਟਰ ਸੁਦਰਸ਼ਨ ਕੁਮਾਰ ਤ੍ਰੇਹਨ ਜਿਹੜੇ ਕਿ ਮੰਨੇ ਪਰਮੰਨੇ ਡਾਕਟਰ ਸੀ ਉੱਥੇ ਉਸ ਇਲਾਕੇ ਦੇ, ਉਹਨਾਂ ਦੇ ਜਿਹੜੇ ਕਤਲ ਹੋਇਆ, ਕਤਲ ਤੋਂ ਬਾਅਦ ਜਿਹੜੇ ਦੋ ਬੰਦੇ ਫੜੇ ਗਏ ਉਹਨਾਂ ਨੇ ਵਿਰਸਾ ਸਿੰਘ ਵਲਟੋਹੇ ਦਾ ਨਾਂ ਲਿਆ।
ਮੈਂ ਤਾਂ ਕਹਿੰਦਾ ਕਿ ਮਾਨਯੋਗ ਅਦਾਲਤ ਨੇ ਛੱਤੀ ਸਾਲਾਂ ਬਾਅਦ ਇਹ ਕੀਤਾ, ਸਵਾਗਤ ਕਰਾਂਗੇ, ਪਰ ਛੱਤੀ ਸਾਲ ਲੁਕੋਇਆ ਕਿਉਂ ਗਿਆ ਇਹ? ਕਿਤੇ ਨਾ ਕਿਤੇ ਰਾਜਨੀਤਿਕ ਸ਼ਹਿ ਮਿਲਦੀ ਹੈ ਇਹਨਾਂ ਲੋਕਾਂ ਨੂੰ। ਤੇ Virsa Singh Valtoha ਜੀ ਨੂੰ ਮਾਝੇ ਦਾ ਜਰਨੈਲ, ਪਤਾ ਨਹੀਂ ਹੋਰ ਕਿਹੜੇ ਕਿਹੜੀਆਂ ਉਪਾਧੀਆਂ ਦਿੰਦੇ ਸੀ। ਮੈਂ ਚਾਹੁੰਦਾ ਕਿ ਅਕਾਲੀ ਦਲ ਉਹਨੂੰ ਇਮੀਡੀਏਟਲੀ ਪਾਰਟੀ ਦੇ ਵਿੱਚੋਂ ਕੱਢੇ ਤੇ ਉਹਨਾਂ ਦਾ ਉਹਨਾਂ ਨੂੰ ਜਿਹੜਾ ਉਹਨਾਂ ਦੀ ਜਿਹੜੀ ਜਾਂਚ ਹੈ, ਔਰ ਜਿਹੜੀ ਜਿਹੜੀ ਉਹਨਾਂ ਦੀ ਸੀਬੀਆਈ ਤੋਂ ਜਾਂਚ ਹੋਣੀ ਚਾਹੀਦੀ ਹੈ। ਔਰ ਕਿਉਂਕਿ punjab ਦੀ ਸਰਕਾਰ ਤੋਂ ਮੈਂ ਜਾਂਚ ਦੀ ਮੰਗ ਕਰੂੰਗਾ, ਉਹ ਤਾਂ ਕਰਦੇ ਨਹੀਂ, ਉਹ ਤਾਂ ਪਹਿਲਾਂ majithia ਵਾਲਾ ਵੀ ਕੇਸ ਜਿਹੜਾ ਉਹ ਨੂਰਾ ਕੁਸ਼ਤੀ ਖੇਡੀ ਜਾਂਦੇ ਆ। ਸੀਬੀਆਈ ਤੋਂ ਜਾਂਚ ਦੀ ਮੰਗ ਕਰਦਾ ਕਿ ਕਿਵੇਂ ਇੱਕ ਫਿਰਕੇ ਦੇ ਲੋਕਾਂ ਨੂੰ ਟਾਰਗੇਟ ਕੀਤਾ ਗਿਆ ਤੇ ਬਾਅਦ ਦੇ ਵਿੱਚ ਉਹ ਐਮਐਲਏ ਬਣ ਕੇ, ਮੰਤਰੀ ਬਣ ਕੇ ਅੱਜ ਵੀ ਲੋਕਾਂ ਨੂੰ ਧਮਕਾਉਂਦੇ ਨੇ। ਉਹ ਉਹ ਅੱਜ ਵੀ ਧਮਕਾਉਂਦੇ ਨੇ ਲੋਕਾਂ ਨੂੰ। sukhbir badal ਜੀ ਨੇ ਹਰ ਰੋਜ਼ ਜਿਹੜਾ ਉਹ ਭਾਸ਼ਣ ਦਿੰਦੇ ਨੇ ਕਿ ਮੈਂ ਡਾਇਰੀ ਲਾ ਰੱਖੀ ਇੱਕ, ਜਿਹੜੇ ਪੁਲਿਸ ਅਫਸਰ ਝੂਠੇ ਪਰਚੇ ਬਣਾਉਂਦੇ ਆ ਸਾਡੇ ਵਰਕਰਾਂ ਤੇ, ਉਹਨਾਂ ਦਾ ਹਿਸਾਬ ਕਰਾਂਗੇ। ਇੱਕ ਡਾਇਰੀ sukhbir badal ਜੀ ਇਸ ਗੱਲ ਵਾਸਤੇ ਵੀ ਲਾ ਲਓ ਕਿ ਅਕਾਲੀ ਦਲ ਦੇ ਵਿੱਚ ਕਿੰਨੇ ਕੁ ਅਪਰਾਧੀ ਨੇ, ਕਿੰਨੇ ਕੁ ਕਾਤਲ ਨੇ, ਕਿੰਨੇ ਕੁ ਬਲਾਤਕਾਰੀ ਨੇ, ਕਿੰਨੇ ਕੁ ਸਮਗਲਰ ਨੇ, ਇਸ ਗੱਲ ਕਿੰਨੇ ਕੁ ਦਸ ਨੰਬਰੀਏ ਨੇ, ਇਸ ਗੱਲ ਵਾਸਤੇ ਵੀ ਇੱਕ ਡਾਇਰੀ ਲਾ ਲਓ। ਸ਼ਾਇਦ ਇਹ ਡਾਇਰੀ ਛੇਤੀ ਭਰ ਜੂਗੀ, ਸ਼ਾਇਦ ਇਹ ਡਾਇਰੀ ਪਹਿਲਾਂ ਭਰ ਜੂਗੀ, ਕਿਉਂਕਿ ਇੰਨਾ ਕੁਝ ਤੁਸੀਂ ਲਈ ਫਿਰਦੇ ਹੋ ਅਕਾਲੀ ਦਲ 'ਚ। ਸੋ ਅਕਾਲੀ ਦਲ ਦਾ ਜਿਹੜਾ ਟਰੈਕ ਰਿਕਾਰਡ ਪਹਿਲਾਂ ਵਾਲਾ ਤੇ ਅੱਜ ਵਾਲਾ ਬਿਲਕੁਲ ਦਿਨ ਰਾਤ ਦਾ ਫਰਕ ਪੈ ਗਿਆ। ਪਹਿਲਾਂ ਹੀ ਕਿਹਾ ਜਾਂਦਾ ਸੀ ਜੇ ਕੋਈ ਮੁੰਡਾ ਵਿਗੜਿਆ ਹੋਇਆ ਉਹਨੂੰ ਅਕਾਲੀ ਦਲ 'ਚ ਸ਼ਾਮਲ ਕਰਾ ਦਿਓ, ਮਹੀਨੇ ਦੋ ਮਹੀਨੇ ਬਾਅਦ ਆਪੇ ਸੁਧਰ ਜੂ। ਹੁਣ ਬਿਲਕੁਲ ਉਲਟਾ ਹੋ ਗਿਆ। ਜੇ ਕੋਈ ਕਿਸੇ ਦਾ ਚੰਗਾ ਭਲਾ ਸਾਊ ਮੁੰਡਾ ਉਹਨੂੰ ਅਕਾਲੀ ਦਲ 'ਚ ਸ਼ਾਮਲ ਕਰਾ ਦਿਓ, ਮਹੀਨੇ ਦੋ ਮਹੀਨਿਆਂ 'ਚ ਆਪੇ ਕੁਛ ਨਾ ਕੁਛ ਬਣ ਜਾਊਗਾ, ਜਾਂ ਭਗੌੜਾ ਹੋ ਜਾਊਗਾ, ਜਾਂ ਜਾਂ ਨਸ਼ੇੜੀ ਬਣ ਜਾਊਗਾ, ਜਾਂ ਡਰੱਗ ਵੇਚਣ ਲੱਗ ਜਾਊਗਾ, ਜਾਂ ਦਸ ਨੰਬਰੀਆ ਬਣ ਜਾਊਗਾ। ਸੋ ਅਕਾਲੀ ਦਲ ਤੋਂ ਮੈਂ ਮੰਗ ਕਰਦਾ ਕਿ ਇਮੀਡੀਏਟਲੀ ਉਹਨੂੰ ਇਹ ਕੱਢ ਕੇ ਪਾਰਟੀ ਦੇ ਵਿੱਚੋਂ ਔਰ ਪੰਜਾਬੀਆਂ ਤੋਂ ਮਾਫੀ ਮੰਗਣ ਇਸ ਗੱਲ।